ਚਾਰ ਹੋਈਆਂ ਸੀ, ਇੱਕ ਪੂਰੀ ਹੋ ਗਈ, ਇੱਕ ਪੂਰੀ ਹੋ ਗਈ, ਇੱਕ ਕਿਸੇ ਨੂੰ ਦੇ ਦਿੱਤੀ ਆਪਣੀ ਗਰੀਬੀ ਦੀ ਵਜ੍ਹਾ ਨਾਲ।
ਚਾਰ ਬੇਟੀਆਂ ਸੀ। ਹੁਣ ਜੀ। ਗਰੀਬੀ ਦੀ ਵਜ੍ਹਾ ਨਾਲ ਬੇਟੀ ਦੇਤੀ।
ਦੇਣੀ ਪਈ, ਕੀ ਕਰਦੇ, ਜਿਗਰ ਦਾ ਟੁਕੜਾ ਕੌਣ ਦਿੰਦਾ ਹੈ? ਪਰ ਮਜਬੂਰੀਆਂ ਜਿਹੜੀ। ਹੁਣ ਵੀ ਇੱਥੇ ਰੇਹੜੀ ਲਾਨੀ ਹੈ, ਕਦੀ ਕੋਈ ਧੱਕੇ ਮਾਰਦਾ, ਕਦੀ ਕੋਈ ਮਾਰ, ਪਰ ਕਹਿੰਦੀ ਹਾਂ ਨਹੀਂ, ਮੇਰਾ ਜੀਵਨ ਖਰਾਬ ਹੈ, ਮੇਰੀ ਬੇਟੀਆਂ ਦਾ ਨਾ।
ਜੀ।
ਇੱਕ ਔਰਤ ਤਾਂ ਹਾਰ ਸਕਦੀ ਹੈ, ਪਰ ਇੱਕ ਮਾਂ ਨਹੀਂ ਨਾ ਹਾਰ ਸਕਦੀ। ਬੇਟੀਆਂ ਆ, ਵਿਆਹ ਹੋਇਆ ਉਦੋਂ ਦਾ ਕੋਈ ਸੁੱਖ ਨਹੀਂ ਪਾਇਆ ਮੈਂ।
ਹੂੰ।
ਆਦਮੀ ਹਸਬੈਂਡ ਹੈ, ਬਸ ਖਾਂਦਾ ਪੀਂਦਾ, ਕੋਈ ਕੰਮ ਨਹੀਂ ਕਰਦਾ।
ਪਰੇਸ਼ਾਨ ਲੱਗ ਰਹੇ ਹੋ, ਕੀ ਹੋਇਆ?
ਹਾਂਜੀ, ਬਸ ਇੱਦਾਂ ਹੀ ਹੈ, ਘਰ ਦੀ ਮਜਬੂਰੀਆਂ ਜਿਹੜੀ।
ਕੀ ਮਜਬੂਰੀ ਹੈ ਆਂਟੀ? ਪਹਿਲਾਂ ਤੁਸੀਂ ਇੱਥੇ ਆਉਂਦੇ ਹੋ, ਤੁਸੀਂ ਫਗਵਾੜੇ ਤੋਂ ਆਉਂਦੇ ਹੋ, ਮੈਂ ਇਹ ਵੀ ਸੁਣਿਆ।
ਹਾਂਜੀ ਹਾਂਜੀ, ਫਗਵਾੜੇ।
ਫਗਵਾੜੇ ਤੋਂ ਰੋਜ਼ ਆਉਂਦੇ ਹੋ?
ਹਾਂਜੀ, ਡੇਲੀ ਆਉਂਦੇ ਹਾਂ।
ਡੇਲੀ ਕਿਵੇਂ ਆਉਂਦੇ ਹੋ ਫਗਵਾੜੇ ਤੋਂ?
ਡੇਲੀ ਜਿੱਦਾਂ ਬੱਸ 'ਤੇ ਆ ਜਾਈਦਾ, ਹੁਣ ਜਿੱਦਾਂ ਆਧਾਰ ਕਾਰਡ ਚਲਾਏ ਹੈ, ਮਤਲਬ ਕਿਰਾਇਆ ਨਹੀਂ ਲੱਗਦਾ, ਫਿਰ ਇੱਥੇ ਆ ਜਾਂਦੀ।
ਜੀ। ਜੀ।
ਪਹਿਲਾਂ ਫਗਵਾੜੇ ਹੀ ਸੀ, ਕੰਮ ਕਰਦੀ ਸੀ ਉੱਥੇ ਹੀ ਮੈਂ, ਤਾਂ ਉੱਥੇ ਬਸ ਦੁਕਾਨ ਨਾ ਚੜ੍ਹ ਗਈ ਕਿਰਾਏ 'ਤੇ, ਉਹਨਾਂ ਨੇ ਖਾਲੀ ਕਰਾਤੀ, ਬਾਹਰ ਹੀ ਫੜੀ ਲਾਉਂਦੀ ਹੁੰਦੀ ਸੀ ਇੱਦਾਂ ਹੀ।
ਜੀ। ਜੀ। ਅੱਛਾ ਜੀ।
ਬੇਟੀਆਂ ਆ, ਵਿਆਹ ਹੋਇਆ ਉਦੋਂ ਦਾ ਕੋਈ ਸੁੱਖ ਨਹੀਂ ਪਾਇਆ ਮੈਂ।
ਹੂੰ।
ਆਦਮੀ ਹਸਬੈਂਡ ਹੈ, ਬਸ ਖਾਂਦਾ ਪੀਂਦਾ, ਕੋਈ ਕੰਮ ਨਹੀਂ ਕਰਦਾ। ਬੇਟ ਬੇਟੀਆਂ ਵੀ ਚਾਰ ਹੋਈਆਂ ਸੀ, ਇੱਕ ਪੂਰੀ ਹੋ ਗਈ, ਇੱਕ ਪੂਰੀ ਹੋ ਗਈ, ਇੱਕ ਕਿਸੇ ਨੂੰ ਦੇ ਦਿੱਤੀ ਆਪਣੀ ਗਰੀਬੀ ਦੀ ਵਜ੍ਹਾ ਨਾਲ।
ਕਿੰਨੀਆਂ ਬੇਟੀਆਂ ਨੇ ਤੁਹਾਡੀਆਂ? ਚਾਰ ਬੇਟੀਆਂ ਸੀ। ਹੁਣ ਜੀ। ਗਰੀਬੀ ਦੀ ਵਜ੍ਹਾ ਨਾਲ ਬੇਟੀ ਦੇਤੀ।
ਦੇਣੀ ਪਈ, ਕੀ ਕਰਦੇ, ਜਿਗਰ ਦਾ ਟੁਕੜਾ ਕੌਣ ਦਿੰਦਾ ਹੈ? ਪਰ ਮਜਬੂਰੀਆਂ ਜਿਹੜੀ, ਕਦੀ ਰੱਬ ਕਿਸੇ ਨੂੰ ਮਜਬੂਰੀ ਨਾ ਦੇ। ਹੁਣ ਵੀ ਇੱਥੇ ਰੇਹੜੀ ਲਾਨੀ ਹੈ, ਕਦੀ ਕੋਈ ਧੱਕੇ ਮਾਰਦਾ, ਕਦੀ ਕੋਈ ਮਾਰ, ਪਰ ਕਹਿੰਦੀ ਹਾਂ ਨਹੀਂ, ਮੇਰਾ ਜੀਵਨ ਖਰਾਬ ਹੈ, ਮੇਰੀ ਬੇਟੀਆਂ ਦਾ ਨਾ।
ਜੀ।
ਇੱਕ ਔਰਤ ਤਾਂ ਹਾਰ ਸਕਦੀ ਹੈ, ਪਰ ਇੱਕ ਮਾਂ ਨਹੀਂ ਨਾ ਹਾਰ ਸਕਦੀ।
ਜੀ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੂੰ ਵਿਚਾਰੀਆਂ ਨੂੰ ਮੈਂ ਪਿਆਰ ਵੀ ਨਾ ਦੇ ਪਾਈ। ਸਵੇਰ ਨਾਲ ਹੀ ਆ ਕੇ ਇੱਥੇ ਰੇਹੜੀ ਲਾਣੀ, ਨਾਲ ਦੇ ਗੁਆਂਢੀਆਂ ਨੂੰ ਕਹਿ ਦੇਣਾ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖੀ, ਕਿਰਾਏ 'ਤੇ ਰਹਿਣਾ, ਥੱਲੇ ਮਾਲ ਮਕਾਨਾਂ ਨੂੰ ਕਹਿ ਜਾਣਾ ਉਹਨਾਂ ਦਾ ਖਿਆਲ।
ਹੂੰ। ਤੇ ਤੁਹਾਡੇ ਹਸਬੈਂਡ, ਜੇ ਤੁਹਾਡੇ ਪਤੀ ਕੰਮ ਨਹੀਂ ਕਰਦੇ ਸੀ ਤਾਂ ਉਹਨਾਂ ਨੇ ਘਰ ਵੀ ਰੁਕ ਕੇ ਬੇਟੀਆਂ ਨੂੰ ਨਹੀਂ ਸਾਂਭਿਆ?
ਨਹੀਂ ਨਹੀਂ, ਉਹ ਕੰਮ ਕਰਦੇ ਨਹੀਂ ਸੀ ਨਾ ਘਰ ਰਹਿੰਦੇ ਸੀ, ਉਹਨਾਂ ਨੂੰ ਮੋਹ ਨਹੀਂ ਸੀ। ਬਾਰ ਬਾਰ ਇਹੀ ਕਹਿੰਦੇ ਸੀ ਧੀਆਂ ਜੰਮੀਆਂ ਪਤਾ ਨਹੀਂ ਕੀ ਪਾਪ ਕੀਤੇ। ਉਧਰੋਂ ਸੱਸ ਨੇ ਵੀ ਘਰੋਂ ਬਾਹਰ ਕੱਢਤਾ, ਕਹਿੰਦੀ ਧੀਆਂ ਜੰਮੀਆਂ ਪਾਪ ਕੀਤੇ ਇਹਨੇ ਕੋਈ, ਤਾਂ ਇਹਨੂੰ ਰੱਬ ਨੇ ਧੀਆਂ।
ਕਿਉਂ?
ਇੱਕ ਔਲਾਦ ਲਈ ਮਾਂ ਨੂੰ ਤਾਂ ਨਹੀਂ, ਮਾਂ ਨੂੰ ਤਾਂ ਸਾਰੇ ਇੱਕੋ ਜਿਹੇ ਹੁੰਦੇ ਬੱਚੇ, ਚਾਹੇ ਧੀ ਹੋਵੇ ਚਾਹੇ ਪੁੱਤਰ।
ਜੀ।
ਮਾਂ ਤਾਂ ਨਹੀਂ ਨਾ ਕਹਿ ਸਕਦੀ ਕਿ ਮੇਰੀ।
ਮਾਂ ਪਿਓ ਨੇ ਸਾਥ ਨਹੀਂ ਦਿੱਤਾ ਤੁਹਾਡੇ ਭਰਾਵਾਂ ਨੇ, ਭੈਣਾਂ ਨੇ, ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਦਿੱਤਾ, ਸਭ ਨੇ ਇੱਦਾਂ ਹੀ ਕੀਤਾ। ਜੇ ਸਾਥ ਦੇਣ ਵਾਲੇ ਹੁੰਦੇ ਤਾਂ ਇੱਦਾਂ ਦੇ ਘਰ 'ਚ ਵਿਆਹ ਹੀ ਕਿਉਂ ਕਰਦੇ, ਕਿਉਂ ਦੁੱਖ ਦਿੰਦੇ?
ਜਦੋਂ ਤੁਹਾਡਾ ਵਿਆਹ ਹੋਇਆ ਸੀ ਉਦੋਂ ਤੋਂ ਇਦਾਂ ਹੀ ਤੰਗੀ ਚੱਲ ਰਹੀ ਹੈ?
ਉਦੋਂ ਦੀ ਇੱਦਾਂ ਹੀ, ਉਦੋਂ ਦੀ ਇੱਦਾਂ ਹੀ ਜੀ ਰਹੀ ਹਾਂ, ਘੁੱਟ ਘੁੱਟ ਕੇ ਦਿਲ 'ਚ ਬਸ ਖੁਆਇਸ਼ਾਂ ਦਬਾ ਦਬਾ ਕੇ ਆਪਣੀਆਂ ਜੀ ਰਹੀ ਹਾਂ ਕਿ ਨਹੀਂ।
ਜੀ।
ਬੱਚਿਆਂ ਨੂੰ ਵੀ ਵਿਚਾਰੀਆਂ ਨੂੰ ਕਦੀ ਕੋਈ ਚੀਜ਼ ਲੈ ਤੀ, ਕਦੀ ਨਾ ਲੈ, ਫੀਸ ਵੀ ਦੇਣੀ, ਕਦੀ ਤੁਹਾਡੇ ਵਰਗੇ ਨੇ ਹੈਲਪ ਕਰ ਦੇਣੀ, ਕਦੀ ਕਿਸੇ ਨੇ ਕਰ ਦੇਣੀ, ਚੱਲ ਕੋਈ ਗੱਲ ਨਹੀਂ, ਧੀਆਂ ਆ ਧੀਆਂ।
ਜੀ।
ਇੱਥੇ ਤੱਕ ਲੈ ਆਈ ਹਾਂ, ਹੁਣ ਬਸ ਬਸ ਹੋ ਗਈ ਹੈ। ਹੁਣ ਕਹਿੰਦੀ ਹਾਂ ਹੁਣ ਅੱਗੋਂ ਉਹਨਾਂ ਦੇ ਵਿਆਹ ਕਿੱਥੋਂ ਕਰਾਂਗੀ, ਕਿੱਥੋਂ ਆਏਗਾ?
ਤੁਸੀਂ ਮਾਂ ਪਿਓ ਨੂੰ ਦੱਸਿਆ ਕਦੇ ਕਿ ਤੁਹਾਡੇ ਨਾਲ ਇਦਾਂ ਕੁਝ ਹੋ ਰਿਹਾ?
ਮੰਮੀ ਪਾਪਾ ਹੈ ਨਹੀਂ, ਪਾਪਾ ਤਾਂ ਪਹਿਲਾਂ ਹੀ ਨਹੀਂ ਸੀਗੇ, ਤੇ ਮਾਂ ਤੁਹਾਨੂੰ ਪਤਾ ਮਾਂ ਵਿਚਾਰੀ ਕੀ ਕਰਦੀ, ਉਹਨੂੰ ਵੀ ਮਾਰਦੇ ਸੀ।
ਜੀ।
ਭਰਾ ਬੜੇ ਰਾਖਸ਼ ਸੀਗੇ, ਭਰਾ ਵੀ ਇੱਦਾਂ ਦੇ ਹੀ ਸੀਗੇ, ਉਹ ਕਹਿੰਦੇ ਨਾ ਕੁਛ ਲਾਣਾ ਪਵੇ, ਬਸ ਇੱਦਾਂ ਹੀ ਰਿਸ਼ਤਾ ਕਰਦੇ ਹੁੰਦਾ।
ਹੂੰ। ਹੂੰ।
ਮਗਰੋਂ ਲਾ ਭਰਜਾਈਆਂ ਨੇ ਕਹਿਣਾ, ਤੁਹਾਨੂੰ ਇਹ ਭਰਜਾਈਆਂ ਵੀ ਕੋਈ ਕਰਮਾਂ ਨਾਲ ਚੰਗੀਆਂ ਮਿਲਦੀਆਂ ਸਾਰੀਆਂ ਹੀ।
ਪਰ ਮੈਂ ਕਿਹਾ ਨਹੀਂ, ਉਹ ਮੇਰੇ ਭਰਾ ਕਹਿੰਦੇ ਆ, ਮੈਂ ਕਿਹਾ ਵੀ ਵੀਰੇ ਨਹੀਂ, ਮੈਂ ਨਹੀਂ ਕਰਾਉਣਾ, ਇੱਥੇ ਕੁਛ ਵੀ ਨਹੀਂ, ਮੇਰੀ ਸਾਰੀ ਜ਼ਿੰਦਗੀ ਰੁਲ ਜਾਊ।
ਹੂੰ।
ਕੀ ਗੱਲ, ਮੇਰੀ ਖੁਆਇਸ਼ਾਂ ਨਹੀਂ ਹੈਗੀਆਂ? ਮੈਂ ਵੀ ਤਾਂ ਆਪਣੀ ਮਾਂ ਦੀ ਧੀ ਸੀ, ਲਾਡੀ ਸੀ।
ਬਸ ਬਸ ਆਂਟੀ, ਪਹਿਲਾਂ ਤਾਂ ਰੋਵੋ ਨਾ ਆਂਟੀ ਤੁਸੀਂ, ਸ਼ਾਂਤ ਹੋ।
ਪਰ ਨਹੀਂ, ਇੱਕ ਇੱਕ ਦਿਲ ਦੀ ਖੁਆਇਸ਼ ਘੋਟੀ ਹੈ ਮਨ ਦੀ। ਉਹ ਵਕਤ ਯਾਦ ਆਉਂਦਾ ਤਾਂ ਰੋਂਦਾ ਨਾ ਬੰਦਾ। ਜਿੱਦਾਂ ਕਹਿੰਦੇ ਨਾ, ਜੋ ਤਨ ਲਾਗੇ ਸੋ ਹੀ ਜਾਣੇ, ਕਿਆ ਜਾਣੇ ਕੋਈ ਪੀੜ ਪਰਾਈ।
ਜੀ ਬਿਲਕੁਲ। ਬਸ ਰੋਵੋ ਨਾ ਤੁਸੀਂ, ਇਮੋਸ਼ਨਲ ਨਾ ਹੋਵੋ। ਹੁਣ ਹੌਸਲਾ ਤਾਂ ਤੁਸੀਂ ਆਪਣੀ ਧੀਆਂ ਕਰਕੇ ਕਰ ਲੈਂਦੇ ਹੋ, ਹੁਣ ਅੱਗੇ ਦਾ ਕੀ ਸੋਚਿਆ?
ਹਾਂਜੀ,
ਧੀਆਂ ਨੂੰ ਕਿੱਥੇ ਤੱਕ ਲਈ ਦੇਖਣਾ ਚਾਹੁੰਦੇ ਹੋ ਆਪ?
ਮੈਂ ਬਸ ਚਾਹੁੰਦੀ ਕਿ ਮੈਂ ਜਾਣਾ ਚਾਹੁੰਦੀ ਸੀ ਬਾਲੀਵੁੱਡ 'ਚ, ਨਹੀਂ ਜਾ ਪਾਈ। ਪਰ ਮੈਂ ਕਹਿੰਦੀ ਹਾਂ, ਪਰ ਮੈਂ ਜਾ ਨਹੀਂ ਪਾਈ।
ਬਾਲੀਵੁੱਡ 'ਚ ਜਾਣਾ ਚਾਹੁੰਦੇ ਸੀ।
ਮੇਰੀ ਮਜਬੂਰੀਆਂ, ਮੇਰੀ ਗਰੀਬੀ, ਪਿੱਛੋਂ ਵੀ ਗਰੀਬੀ, ਪੇਕਿਆਂ ਵੱਲੋਂ ਵੀ, ਸਹੁਰਿਆਂ ਵੱਲੋਂ ਵੀ।
ਹੂੰ।
ਤਾਂ ਹੁਣ ਮੈਂ ਕਹਿੰਦੀ ਹਾਂ ਮੇਰੀ ਧੀ ਦੀ ਬਸ ਮਦਦ ਕਰ ਦਿਓ, ਮੇਰੀ ਧੀ ਜਾ ਪਾ। ਉਹ ਵੀ ਕਹਿੰਦੀ ਆ ਆਪਣੀ ਮਾਂ ਵੱਲ ਦੇਖ ਕੇ ਮੈਂ ਵਿਆਹ ਨਹੀਂ ਕਰਾਉਣਾ। ਜੇ ਮੇਰੀ ਮੰਮੀ ਨੇ ਸੁੱਖ ਨਹੀਂ ਪਾਇਆ ਕੋਈ ਤੇ ਮੈਂ ਸੁੱਖ ਕੀ ਪਾਊਂਗੀ? ਮੇਰੀ ਕਿਹੜਾ ਕੋਈ ਬੈਕਗਰਾਉਂਡ ਹੈ ਕਿ ਜਿਹੜਾ ਮੈਨੂੰ ਕੋਈ ਘਰ ਲਾ ਮਿਹਣਾ ਮਾਰੂਗਾ ਜਾਂ ਕੁਛ ਕਹੂਗਾ ਤੇ ਮੈਨੂੰ ਕੋਈ ਸਾਥ ਦੇਗਾ। ਉੱਪਰੋਂ ਰੱਬ ਨੇ ਮੈਨੂੰ ਪੁੱਤਰ ਵੀ ਨਹੀਂ ਦਿੱਤਾ। ਚੱਲ ਇੱਕ ਬੇਟਾ ਦੇ ਦਿੰਦਾ ਜਿਹੜਾ ਕਹਿੰਦਾ ਮਾਂ ਚੱਲ ਤੂੰ ਬਹਿ ਜਾ, ਤੂੰ ਥੱਕ ਗਈ ਹੋਊਂਗੀ, ਮੈਂ ਕੰਮ ਕਰ।
ਮੇਰੀ ਗੱਲ ਸੁਣੋ, ਤੁਹਾਡੀ ਧੀਆਂ ਤੁਹਾਡੀ ਧੀਆਂ ਤੁਹਾਡੇ ਪੁੱਤਰਾਂ ਵਰਗੀਆਂ ਹੀ ਨੇ, ਕਮਾ ਰਹੀਆਂ ਨੇ ਤੁਹਾਡੀਆਂ ਧੀਆਂ। ਅੱਜ ਕਿੱਥੇ ਕੀ ਕਰ ਰਹੀਆਂ ਨੇ ਤੁਹਾਡੀਆਂ ਬੇਟੀਆਂ?
ਬੇਟੀ ਇੱਕ ਜੋਬ ਕਰਦੀ ਹੈ, ਹੁਣ ਲੱਗੀ ਹੈ, ਥੋੜ੍ਹੀ ਦੇਰ ਹੋਈ, ਛੇ ਮਹੀਨੇ ਸਾਲ।
ਹੂੰ। ਜੀ।
ਛੋਟੀ ਪੜ੍ਹਦੀ ਹੈ ਆਰਮੀ 'ਚ, ਉਹ ਵੀ ਪੜ੍ਹਦੀ ਹੈ ਨਾਲ, ਬੀ ਏ 'ਚ ਪੜ੍ਹਾ ਰਹੀ ਹਾਂ ਮੈਂ।
ਕੀ ਪੜ੍ਹਾ ਰਹੇ ਹੋ?
ਮਿਹਨਤਾਂ ਕਰਕੇ ਇੱਥੇ ਤੱਕ ਲੈ ਆਈ ਹਾਂ। ਪਰ ਹੁਣ ਕਹਿੰਦੀ ਹਾਂ ਬਸ ਸਰੀਰ ਦੀ ਬੱਸ ਹੋਈ ਜਾ ਰਹੀ, ਕਿੰਨੀ ਕੁ ਦੇਰ ਕੰਮ ਕਰ ਲੂੰਗੀ? ਆਖਿਰ ਤਾਂ ਸਰੀਰ ਹੀ ਹੈ ਨਾ।
ਜੀ।
ਰਾਤੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਆਏ ਮੇਰੇ ਤੋਂ ਬਾਅਦ ਮੇਰੀ ਧੀਆਂ ਦਾ ਕੀ ਬਣੂਗਾ? ਕੌਣ ਮੇਰੀ ਧੀਆਂ ਨੂੰ ਪੁੱਛ? ਉਹਨਾਂ ਦਾ ਤਾਂ ਭਰਾ ਵੀ ਨਹੀਂ ਔਰ ਪਿਓ ਵੀ ਹੈਗਾ, ਉਹ ਵੀ ਸ਼ਰਾਬੀ। ਜੇ ਮੈਨੂੰ ਮਾਰ ਕਟਾਈ ਕਰਕੇ ਕੰਮ ਕਰਾਉਂਦਾ ਰਿਹਾ ਤੇ ਧੀਆਂ ਨੂੰ ਮੇਰੇ ਨੂੰ ਪਿੱਛੋਂ ਕੋਈ ਪੁੱਛੇਗਾ?
ਜੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਧੀਆਂ ਤੁਹਾਡੀਆਂ ਤੁਸੀਂ ਇਸ ਲਾਇਕ ਬਣਾ ਰਹੇ ਹੋ ਕਿ ਤੁਹਾਡੀਆਂ ਧੀਆਂ ਅੱਗੇ ਤੱਕ ਜਾਣਗੀਆਂ।
ਚਲੋ ਭਗਵਾਨ ਕਰੇ ਤਾਂ ਸੁਣ ਲੈ, ਜੇ ਬੈਠਾ ਹੋਵੇ ਤਾਂ ਉੱਪਰ ਦੇਖਦਾ ਹੋਵੇ। ਕੀ ਗੱਲ, ਮੇਰੀ ਖੁਆਇਸ਼ਾਂ ਨਹੀਂ ਸੀਗੀ? ਮੈਂ।